ਹਾਂਜੀ ਮੈਮ, ਦੱਸ ਦਿਓ ਅੱਜ ਦੇ ਪ੍ਰੋਗਰਾਮ ਦਾ।
27 ਜੁਲਾਈ 2015 ਨੂੰ ਦੀਨਾਨਗਰ ਪੁਲਿਸ ਸਟੇਸ਼ਨ ਤੇ ਪਾਕਿਸਤਾਨ ਦੇ ਟੈਰਰਿਸਟ ਵੱਲੋਂ ਇੱਕ ਅਟੈਕ ਕੀਤਾ ਗਿਆ, ਜਿਹਦੇ ਵਿੱਚ ਸਾਡੇ ਪੰਜਾਬ ਪੁਲਿਸ ਦੇ ਜਵਾਨਾਂ ਨੇ ਸ਼ਹਾਦਤ ਦਿੱਤੀ। ਅੱਜ ਦੇ ਇਸ ਦਿਨ ਨੂੰ, ਉਹ ਸ਼ਹਾਦਤ ਨੂੰ ਯਾਦ ਕਰਦੇ ਹੋਏ ਦੀਨਾਨਗਰ ਦੇ ਨਿਵਾਸੀਆਂ ਨੇ ਆਪਣੇ ਪਵਨ ਜੀ ਤੇ ਅਜੇ ਦੀ ਅਗਵਾਈ ਹੇਠ ਇੱਕ ਬੱਸ ਸਟੈਂਡ ਤੋਂ ਲੈ ਕੇ ਪੁਲਿਸ ਸਟੇਸ਼ਨ ਤੱਕ ਇੱਕ ਕੈਂਡਲ ਮਾਰਚ ਕੱਢਿਆ ਗਿਆ। ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਗਿਆ। ਨਹੀਂ, ਇਹਦੇ ਵਿੱਚ ਜਿੱਦਾਂ ਤੁਸੀਂ ਕੁਐਸਚਨ ਕੀਤਾ, ਪੰਜਾਬ ਪੁਲਿਸ ਦਿਨ ਰਾਤ 24x7 ਆਰ, ਠੀਕ ਹੈ ਜੀ, ਦੀਨਾਨਗਰ ਦੀ ਲੋਕਾਂ ਦੀ ਹਿਫਾਜ਼ਤ ਲਈ ਦਿਨ ਰਾਤ ਚੱਲ ਰਹੀ ਹੈ। ਜਿਹੜਾ ਸਮੇਂ-ਸਮੇਂ ਤੇ ਸਾਨੂੰ ਕੋਈ ਇਨਪੁਟਸ ਆਉਂਦੀਆਂ ਨੇ, ਪੰਜਾਬ ਪੁਲਿਸ ਉਹਨਾਂ ਦੇ ਸਰਚ ਆਪਰੇਸ਼ਨਸ ਕਰਦੀ ਆ, ਕਾਰਡਨ ਕਰਦੀ ਆ। ਅਗਰ ਕੋਈ ਸ਼ੱਕੀ ਵਿਅਕਤੀ ਮਿਲਦਾ ਤੇ ਉਹਦੀ ਪੁੱਛਗਿੱਛ ਕੀਤੀ ਜਾਂਦੀ ਆ। ਅਸੀਂ ਸਾਰੇ ਨਿਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਨੇ ਕਿ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। ਪੰਜਾਬ ਪੁਲਿਸ ਦਿਨ ਰਾਤ ਉਹਨਾਂ ਦੀ ਸੇਵਾ ਲਈ ਲੱਗੀ ਹੋਈ ਹੈ ਜੀ।
ਬਾਰਡਰ ਇਲਾਕਾ ਹੈ, ਦੂਜੇ ਬੰਨੇ ਸਾਧ ਸੰਗਤ ਦਾ ਜਿਹੜੇ ਪਠਾਨਕੋਟ ਦੇ ਵਿੱਚ ਵੀ ਦੇਖੇ ਗਈ ਹੈ, ਜਿਸ ਨੂੰ ਲੈ ਕੇ, ਉਸ ਤੋਂ ਲੈ ਕੇ ਪੁਲਿਸ ਦੇ ਕਿੱਦਾਂ ਦਿਨ ਨਾਲ ਕਿਸ ਤਰ੍ਹਾਂ ਪ੍ਰਬੰਧ?
ਹਾਂਜੀ, ਉਹਦੇ ਲਈ ਸਾਡੇ ਲਈ search operation time to time ਕਰਵਾਏ ਜਾ ਰਹੇ ਆ। ਸਪੈਸ਼ਲ ਨਾਕਾਬੰਦੀ ਲਵਾਈ ਗਈ ਆ। ਜਿਹੜੇ ਸਾਡੇ ਕੋਈ ਛੋਟੇ ਆਪਣੇ ਰਸਤੇ ਆਉਣ ਵਾਲੇ ਆ, ਉੱਥੇ ਵੀ ਸਪੈਸ਼ਲ ਪੈਟਰੋਲਿੰਗ ਕੀਤੀ ਜਾਂਦੀ ਆ ਤੇ ਨਾਕਾ ਲਗਾ ਕੇ ਜਿਹੜੇ ਸ਼ੱਕੀ ਵਿਅਕਤੀ ਨੂੰ ਚੈੱਕ ਕੀਤਾ ਜਾਂਦਾ ਹੈ ਜੀ।
ਮੈਡਮ, ਨੌਜਵਾਨ ਜਿਹੜੇ ਬੱਚੇ ਵਧੀਆ ਉਪਰਾਲਾ ਕਰਦੇ ਆ ਜੀ, ਕੀ ਮੈਸੇਜ ਦੋਗੇ?
ਹਾਂਜੀ, ਮੈਂ ਇਸ ਚੀਜ਼ ਤੇ ਮੈਸੇਜ ਦਵਾਂਗੀ ਕਿ ਇਹ ਬਹੁਤ ਹੀ ਵਧੀਆ ਉਪਰਾਲਾ ਹੈ ਜੀ, ਜਿਹੜੇ ਸਾਡੇ ਪੰਜਾਬ ਪੁਲਿਸ ਦੇ ਜਵਾਨਾਂ ਨੇ ਤੇ ਆਮ ਨਾਗਰਿਕ ਨੇ ਇਹ ਜਿਹੜੀ ਸ਼ਹਾਦਤ ਦਿੱਤੀ ਹੈ 27 ਜੁਲਾਈ 2015 ਵਿੱਚ। ਇਹ ਬਹੁਤ ਅੱਛਾ ਉਪਰਾਲਾ ਹੈ ਜੀ ਦੀਨਾਨਗਰ ਨਿਵਾਸੀਆਂ ਵੱਲੋਂ ਕਿ ਜਿਹੜੀ ਉਹਨਾਂ ਦੀ ਸ਼ਹਾਦਤ ਨੂੰ ਹਰ ਸਾਲ ਯਾਦ ਕੀਤਾ ਜਾਂਦਾ ਹੈ। ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਨ ਨਾਲ ਸਾਨੂੰ ਇੱਕ ਸੰਦੇਸ਼ ਮਿਲਦਾ ਹੈ ਕਿ ਕਿੰਨੀ ਬਹਾਦਰੀ ਨਾਲ ਉਹਨਾਂ ਨੇ ਇਸ ਆਤੰਕਵਾਦੀ ਹਮਲੇ ਦਾ ਸਾਹਮਣਾ ਕੀਤਾ ਜੀ।
ਜੈ ਸ਼੍ਰੀ ਰਾਮ ਜੀ। ਅੱਜ ਦਾ ਜਿਹੜਾ ਦਿਨ ਹੈ, ਬਹੁਤ ਹੀ ਕਾਲਾ ਧੱਬਾ ਸਾਡੇ ਦੀਨਾਨਗਰ ਉੱਪਰ, ਕਿਉਂਕਿ ਅੱਜ ਦੇ ਦਿਨ 27 ਜੁਲਾਈ 2015 ਨੂੰ ਦੀਨਾਨਗਰ ਦੇ ਉੱਤੇ ਪਾਕਿਸਤਾਨ ਦੇ ਕਾਇਰ ਆਤੰਕਵਾਦੀ ਦੁਆਰਾ ਹਮਲਾ ਕੀਤਾ ਗਿਆ, ਜਿਸ ਦਾ ਸਾਡੀ ਪੰਜਾਬ ਪੁਲਿਸ ਦੇ ਬਹਾਦਰ ਨੌਜਵਾਨਾਂ ਨੇ ਬਹੁਤ ਹੀ ਬਹਾਦਰੀ ਨਾਲ ਮੁਕਾਬਲਾ ਕੀਤਾ। ਸਾਨੂੰ ਗਰਵ ਹੈ ਆਪਣੀ ਪੰਜਾਬ ਪੁਲਿਸ ਤੇ, ਜਿਨ੍ਹਾਂ ਨੇ ਪਾਕਿਸਤਾਨ ਦੇ ਜਿਹੜੇ ਆਤੰਕਵਾਦੀ ਦੁਆਰਾ ਜਿਹੜਾ ਹਮਲਾ ਕੀਤਾ ਗਿਆ, ਉਹਨੂੰ ਨਾਕਾਮ ਕੀਤਾ। ਗਰਵ ਅਸੀਂ ਕਰਨੇ, ਸਲੂਟ ਹੈ ਸਾਨੂੰ ਤੇ ਸਲੂਟ ਅਸੀਂ ਉਹਨਾਂ ਬਹਾਦਰ ਪੁਲਿਸ ਜਵਾਨਾਂ ਦੇ ਵੀ ਕਰਨੇ, ਜਿਨ੍ਹਾਂ ਨੇ ਸ਼ਹੀਦੀ ਦੇ ਕੇ ਇਸ ਹਮਲੇ ਨੂੰ ਨਾਕਾਮ ਕੀਤਾ। ਸਾਡੇ ਦੀਨਾਨਗਰ ਦੇ ਜਿਹੜੇ ਆਮ ਨਾਗਰਿਕ, ਉਹ ਵੀ ਇਸ ਹਮਲੇ ਵਿੱਚ ਸ਼ਹੀਦ ਹੋਏ। ਸਾਡੇ ਸਾਰੀ ਦੀਨਾਨਗਰ ਦੀ ਸਮਾਜਿਕ, ਰਾਜਨੀਤਿਕ ਤੇ ਧਾਰਮਿਕ ਸੰਸਥਾਵਾਂ ਦੁਆਰਾ ਅੱਜ ਦੀਨਾਨਗਰ ਦੇ ਬੱਸ ਸਟੈਂਡ ਤੋਂ ਲੈ ਕੇ ਪੁਲਿਸ ਸਟੇਸ਼ਨ ਤੱਕ ਕੈਂਡਲ ਮਾਰਚ ਕੱਢਿਆ ਗਿਆ, ਜਿਸ ਦੇ ਵਿੱਚ ਸਾਡੇ ਦੀਨਾਨਗਰ ਦੇ ਐਸਐਚਓ ਸਾਹਿਬ ਵੀ ਸ਼ਾਮਲ ਹੋਏ, ਹੋਰ ਵੀ ਸਾਰੀ ਸਾਰੀ ਜਥੇਬੰਦੀ ਸ਼ਾਮਲ ਹੋਈਆਂ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦਾ ਕਿ ਜਿਨ੍ਹਾਂ ਨੇ ਸਾਡਾ ਇਸ ਪ੍ਰੋਗਰਾਮ ਦੇ ਵਿੱਚ ਸਾਡਾ ਸਾਥ ਦਿੱਤਾ। ਬਾਕੀ ਸਾਨੂੰ ਗਰਵ ਹੈ ਆਪਣੀ ਪੰਜਾਬ ਪੁਲਿਸ ਤੇ, ਜਿਨ੍ਹਾਂ ਨੇ ਇਸ ਆਤੰਕਵਾਦੀ ਹਮਲੇ ਨੂੰ ਨਾਕਾਮ ਕੀਤਾ। ਸਲੂਟ ਆ, ਅਸੀਂ ਸ਼ਰਧਾਂਜਲੀ ਦਿੰਦੇ ਹਾਂ ਉਹਨਾਂ ਨੂੰ ਸਾਰਿਆਂ ਨੂੰ। ਹਰ ਹਰ ਮਹਾਦੇਵ, ਵੰਦੇ ਮਾਤਰਮ।